ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਵਕਤਾ ਪ੍ਰੋਫੈਸਰ ਬਲਕਾਰ ਸਿੰਘ ਜੀ, ਪ੍ਰੋਫੈਸਰ ਕੇਹਰ ਸਿੰਘ ਜੀ, ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ hardevsingh ਜੀ, ਪੰਜਾਬੀ ਵਿਭਾਗ ਦੇ ਮੁਖੀ ਡਾਕਟਰ ਸਿਕੰਦਰ ਸਿੰਘ ਜੀ, ਸੀਨੀਅਰ ਪ੍ਰੋਫੈਸਰ ਡਾਕਟਰ ਜਸਪਾਲ ਕੌਰ ਜੀ, ਵੱਖ-ਵੱਖ ਵਿਭਾਗਾਂ ਦੇ ਮੁੱਖ ਅਧਿਆਪਕ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਡਾਕਟਰ hardevsingh ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਉਹਨਾਂ ਨੇ ਇਹ ਇਨੀਸ਼ੀਏਟਿਵ ਲੈ ਕੇ ਜਿਹੜੇ bhagatlakshmansingh ਜੀ ਦੀ ਕਿਤਾਬ ਸੀ ਉਹਦਾ ਤਰਜਮਾ ਕੀਤਾ ਹੈ ਪੰਜਾਬੀ ਦੇ ਵਿੱਚ ਅੰਗਰੇਜ਼ੀ ਤੋਂ। ਤੇ ਮੈਂ ਸਮਝਦਾ ਕਿ ਇਹ ਇੱਕ ਬਹੁਤ ਢੁਕਵਾਂ ਸਮਾਂ ਸੀ, ਕਿਉਂਕਿ ਮੈਂ ਕੱਲ੍ਹ ਹੀ ਅਜੀਤ ਅਖਬਾਰ ਦੇਖ ਰਿਹਾ ਸੀ ਤਾਂ ਉਹਦੇ ਵਿੱਚ ਮੈਂ ਦੇਖਿਆ ਕਿ ਸਮਾਣੇ ਦੀ ਇੱਕ ਸੰਗਮ ਪਬਲੀਕੇਸ਼ਨਸ ਨੇ ਜਿਹੜਾ ਇਹਨਾਂ ਦੀ ਬੁੱਕ ਹੈ jadunathsarkar ਦੀ, ਉਹਦਾ ਪੰਜਾਬੀ ਤਰਜਮਾ ਕੀਤਾ ਆ। ਤੇ ਉਹ ਜਦੋਂ ਉਹ ਕਿਤਾਬ ਮਾਰਕੀਟ 'ਚ ਆਉਂਦੀ ਆ ਤਾਂ ਆਮ ਤੌਰ 'ਤੇ ਪੰਜਾਬ ਦੇ ਵਿੱਚ ਬੜੀ ਸਿਲੈਕਟਿਵ ਜਿਹੀ ਰੀਡਰਸ਼ਿਪ ਆ ਇੰਗਲਿਸ਼ ਦੀ, ਤੇ ਜਦੋਂ ਪੰਜਾਬੀ ਦੇ ਵਿੱਚ ਇਹ ਬੁੱਕ ਆਈ ਆ ਤਾਂ ਇਹ ਢੁਕਵਾਂ ਸਮਾਂ ਆ ਕਿ ਇਹ ਬੁੱਕ ਵੀ ਉਹਦੇ ਪੈਰਲਲ ਆਈ ਆ, ਤਾਂ ਜੋ ਜਿਹੜੇ ਭਰਮ ਭੁਲੇਖੇ ਉਹ ਕਿਤਾਬ ਖੜ੍ਹਾ ਕਰਦੀ ਆ ਗੁਰੂ ਸਾਹਿਬਾਨ ਬਾਰੇ ਜਾਂ ਸਿੱਖੀ ਬਾਰੇ, ਤਾਂ ਉਹਨਾਂ ਦਾ ਢੁਕਵਾਂ ਜਵਾਬ ਜਿਹੜਾ ਆ ਇਸ ਕਿਤਾਬ ਦੇ ਵਿੱਚ ਮਿਲਦਾ ਆ। ਪਰ ਜੋ ਮੈਂ ਦੇਖਿਆ ਕਿ ਸਾਰਾ ਜਿਹੜਾ ਜ਼ੋਰ ਆ ਉਸ ਕਿਤਾਬ ਦੇ ਵਿੱਚ ਉਹ ਇਹ ਲੱਗਾ ਹੈ ਕਿ ਜਿਹੜੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਅਰਜਨ ਦੇਵ ਤੱਕ ਜਿਹੜੀ ਇੱਕ ਗੁਰੂ ਸਾਹਿਬ ਦੀ ਸੋਚ ਹੋ ਰਿਹਾ, ਤੇ ਉਹ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੀ ਤਲਵਾਰ ਪਹਿਨ ਲੈਂਦੇ ਆ ਤਾਂ ਉੱਥੋਂ ਜਿਹੜੀ ਹੈ ਇੱਕ ਉਹ ਕਹਿੰਦੇ ਸਿੱਖੀ ਦੀ ਵਿਚਾਰਧਾਰਾ ਜਿਹੜੀ ਆ ਉਹ ਬਦਲ ਗਈ ਆ। ਤਾਂ ਉਹ ਸੱਚ ਨਹੀਂ ਹੈ ਕਿਸੇ ਹੱਦ ਤੱਕ। ਦੱਸਿਆ ਵੀ ਆ, ਡਾਕਟਰ ਕੇਹਰ ਸਿੰਘ ਨੇ ਦੱਸਿਆ ਕਿ ਸਿੱਖੀ ਜਿਹੜੀ ਹੈ ਇੱਕ ਸੰਪੂਰਨ ਜੀਵਨ ਜਾਂਚ ਆ। ਜਿਸ ਤਰ੍ਹਾਂ ਹੁਣ ਗੱਲ ਕੀਤੀ ਸੀ ਕਿ ਇਹਦੇ ਵਿੱਚ ਅਸੀਂ ਆਪਣਾ ਅੰਦਰਲਾਪਨ ਜਾਂ ਆਪਣੇ ਰਾਜਸੀ ਮਸਲੇ ਆ ਜਾਂ ਸਮਾਜਿਕ ਮਸਲੇ ਆ ਜਾਂ ਸੱਭਿਆਚਾਰਕ ਮਸਲੇ ਆ, ਉਹਨਾਂ ਸਾਰਿਆਂ ਨੂੰ ਅਸੀਂ ਐਜ਼ ਏ ਯੂਨਿਟ ਦੇਖਦੇ ਹਾਂ, ਇੱਕ ਇਕਾਈ ਵਜੋਂ ਦੇਖਦੇ ਹਾਂ। ਤਾਂ ਉਸ ਕਰਕੇ ਸਿੱਖੀ ਦਾ ਜਿਹੜਾ ਕਨਸੈਪਟ ਆ ਉਹ ਬਾਕੀ ਧਰਮਾਂ ਨਾਲੋਂ ਇੱਥੋਂ ਵੱਖਰਾ ਹੋ ਜਾਂਦਾ ਆ। ਤੇ ਜਿਹੜੀ ਵੱਡੀ ਗੱਲ ਉਹ ਕਰਦੇ ਆ ਕਿ ਜਦੋਂ ਗੁਰੂ ਅਰਜਨ ਦੇਵ ਜੀ ਦੇ ਜੋ ਉਹਨਾਂ ਨੇ ਮਸੰਦ ਪ੍ਰਥਾ ਉਹ ਕਹਿੰਦੇ ਸ਼ੁਰੂ ਕੀਤੀ ਗੁਰੂ ਅਰਜਨ ਦੇਵ ਜੀ ਨੇ, ਪਰ ਇਹ ਤਾਂ ਗੁਰੂ ਰਾਮਦਾਸ ਜੀ ਵੇਲੇ ਮਸੰਦ ਪ੍ਰਥਾ ਸ਼ੁਰੂ ਹੋ ਗਈ ਸੀ। ਦਸਵੰਧ ਦੀ ਪ੍ਰਥਾ 'ਤੇ ਵੀ ਬੜਾ ਲਿਖਦੇ ਆ ਕਿ ਇੱਕ ਆਰਗੇਨਾਈਜ਼ਡ ਵੇ ਨਾਲ ਉਹਨਾਂ ਨੇ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ। ਪਰ ਉੱਥੇ ਇੱਕ ਦੇ ਕੰਟਰਾਡਿਕਟਰੀ ਗੱਲ ਕਰਦੇ ਆ ਫਿਰ ਉਹ ਕਿ ਜਿਹੜਾ ਪੈਸਾ ਇਕੱਠਾ ਹੁੰਦਾ ਸੀ ਉਹ ਸਾਰਾ ਲੋਕਾਂ ਦੀ ਭਲਾਈ ਵਾਸਤੇ ਵਰਤਿਆ ਜਾਂਦਾ ਸੀ, ਕਿਉਂਕਿ ਓਬਜੈਕਸ਼ਨੇਬਲ ਉੱਥੇ ਤਾਂ ਸੀ ਜੇ ਗੁਰੂ ਸਾਹਿਬ ਉਹ ਆਪਣੇ ਪਰਸਨਲ ਖਰਚੇ ਕਰਦੇ।
ਉਹਦੇ 'ਚ ਬੜੀ ਇੱਕ ਜਗ੍ਹਾ ਵਡਿਆਈ ਵੀ ਕਰਦੇ ਆ ਕਿ ਗੁਰੂ ਸਾਹਿਬ ਨੇ ਤਲਾਬ ਬਣਵਾਏ, ਕਿਉਂਕਿ ਉਸ ਵੇਲੇ ਪਾਣੀ ਦੀ ਕਿੱਲਤ ਹੁੰਦੀ ਸੀ, ਤਾਂ ਜਿਹੜੇ ਅੰਮ੍ਰਿਤਸਰ ਸਰੋਵਰ ਆ, ਸੰਤੋਖਸਰ ਆ, ਇਹ ਸਰੋਵਰ ਬਣਵਾਏ ਗੁਰੂ ਸਾਹਿਬ ਨੇ। ਤੇ ਹੋਰ ਜਿਹੜਾ ਅੰਮ੍ਰਿਤਸਰ ਸ਼ਹਿਰ ਵਸਾਇਆ, ਉੱਥੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿੱਤਾਕਾਰ ਆ ਉਹ ਲੈ ਕੇ ਆਂਦੇ। ਤਾਂ ਪਰ ਕਿਤੇ ਨਾ ਕਿਤੇ ਉਹ ਮਤਲਬ ਇੱਕ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੇ ਇੱਕ ਆਰਗੇਨਾਈਜ਼ਡ ਵੇ ਜਿਹੜਾ ਆ ਉਹ ਲੱਭ ਲਿਆ ਕਿ ਪੈਸੇ ਇਕੱਠੇ ਕਰਨ ਦਾ, ਜਦ ਕਿ ਕਿਸੇ ਵੀ ਗੁਰੂ ਸਾਹਿਬਾਨ ਨੇ ਆਪਣੀ ਪਰਸਨਲ ਪ੍ਰਾਪਰਟੀ ਨਹੀਂ ਬਣਾਈ। ਸਾਰਾ ਜਿੰਨਾ ਵੀ ਪੈਸਾ ਇਕੱਠਾ ਹੁੰਦਾ ਸੀ ਜਾਂ ਭੇਟਾ ਇਕੱਠੀ ਹੁੰਦੀ ਸੀ, ਤਾਂ ਉਹ ਸਾਰਾ ਜਿਹੜਾ ਆ ਲੋਕ ਭਲਾਈ ਵਾਸਤੇ ਹੀ ਖਰਚ ਹੁੰਦਾ ਸੀ। ਫਿਰ ਇੱਕ ਹੋਰ ਜਿਹੜੀ ਦੂਜੀ ਗੱਲ ਉਹਨਾਂ ਨੇ ਰੇਜ਼ ਕੀਤੀ ਹੈ ਕਿ ਇਹ ਸਿੱਖੀ ਦੇ ਵਿੱਚ ਜਿਹੜਾ ਬਾਲ ਗੁਰੂ ਹੋਇਆ, ਕਿ ਗੁਰੂ ਹਰਕ੍ਰਿਸ਼ਨ ਜੀ ਨੂੰ 5 ਸਾਲ ਦੀ ਉਮਰ ਦੇ ਵਿੱਚ ਗੁਰੂ ਬਣਾ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਅਵਸਥਾ ਦੇ ਵਿੱਚ ਗੁਰੂ ਬਣ ਗਏ ਆ। ਤਾਂ ਉਹ ਜਿੱਦਾਂ ਡੀਨ ਸਾਹਿਬ ਗੱਲ ਕਰਕੇ ਗਏ ਸੀ ਕਿ ਉਹ ਇੱਕ ਗੁਰੂ ਨੂੰ ਇੱਕ ਸਧਾਰਨ ਵਿਅਕਤੀ ਦੀ ਤਰ੍ਹਾਂ ਸਮਝਦੇ ਆ ਔਰ ਉਸੇ ਤਰ੍ਹਾਂ ਹੀ ਉਹਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਦ ਕਿ ਸਾਨੂੰ ਪਤਾ ਹੈ ਕਿ ਅਸੀਂ, ਸ਼ਾਇਦ ਤੁਸੀਂ ਸੁਣਿਆ ਹੋਵੇਗਾ ਕਿ ਪੰਜੋਖੜਾ ਸਾਹਿਬ ਗੁਰਦੁਆਰਾ ਸਾਹਿਬ ਹੈ, ਤਾਂ ਉੱਥੇ ਵੀ ਇਸ ਤਰ੍ਹਾਂ ਦੇ ਸ਼ੰਕੇ ਜਿਹੜੇ ਆ ਕਿਸੇ ਪੰਡਿਤ ਨੇ ਕੀਤੇ ਸੀ, ਤਾਂ ਕਿ ਗੀਤਾ ਦੇ ਅਰਥ ਕਰਕੇ ਦੱਸ ਦਿਓ, ਤੁਸੀਂ 5 ਸਾਲ ਦੇ ਆ, ਤਾਂ ਉਹ ਵੀ ਕਹਿੰਦੇ ਕਿ ਤੁਸੀਂ ਗੁਰੂ ਕਿਸ ਤਰ੍ਹਾਂ ਹੋ ਸਕਦੇ ਆ। ਤਾਂ ਇੱਕ ਜਿਹੜਾ ਗੂੰਗਾ ਬੋਲਾ ਝਿਉਰ ਸੀ, ਉਹ ਤੋਂ ਗੁਰੂ ਸਾਹਿਬ ਨੇ ਗੀਤਾ ਦੇ ਅਰਥ ਕਰਵਾਤੇ। ਤਾਂ ਉਹ ਇੱਕ ਆਪਣੇ ਆਪ ਦੇ ਵਿੱਚ ਗੁਰੂ ਸਾਹਿਬ ਜਿਹੜੇ ਆ ਉਹ ਇੱਕ ਵੱਖਰੇ ਆ, ਇੱਕ ਉਹ ਆਮ ਵਿਅਕਤੀ ਨਹੀਂ ਹਨ। ਇਹੋ ਹੀ ਜਿਹੜੀ ਗਲਤੀ ਹੈ jadunathsarkar ਨੇ ਸਮਝਣ ਦੀ ਕੀਤੀ ਆ ਕਿ ਉਹਨਾਂ ਨੂੰ ਇੱਕ ਆਮ ਮਨੁੱਖਾਂ ਦੀ ਤਰ੍ਹਾਂ ਜਿਹੜਾ ਆ ਉਹ ਸਮਝਣ ਦੀ ਗੱਲ ਕੀਤੀ ਆ। ਤੇ ਫਿਰ ਉਹ ਤੋਂ ਬਾਅਦ ਉਹ ਗੱਲ ਕਰਦੇ ਆ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ, ਕਿਉਂਕਿ ਉਹ ਕਹਿੰਦੇ ਅਧਿਆਤਮ ਸਿਰਫ ਜਿਹੜਾ ਭਗਤੀ ਦਾ ਨਾਂ ਆ, ਪਰਮਾਤਮਾ ਦਾ ਨਾਮ ਲਓ ਤੇ ਉਹ ਤੋਂ ਬਾਅਦ ਦੁਨੀਆ ਦੇ ਵਿੱਚ ਜੋ ਮਰਜ਼ੀ ਹੋਈ ਜਾਵੇ, ਤੁਹਾਡੀ ਬੇਇੱਜ਼ਤੀ ਹੋਈ ਜਾਵੇ, ਤੁਹਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਹੋਈ ਜਾਵੇ, ਜਿਹੜੇ ਹਥਿਆਰ ਚੁੱਕਣੇ ਆ ਉਹ ਗਲਤ ਸੀ। jadunathsarkar ਲਿਖਦਾ ਹੈ ਕਿ ਜਿਹੜੇ ਹਥਿਆਰ ਚੁੱਕਣੇ ਆ ਉਹ ਗਲਤ ਸੀ, ਜਦ ਕਿ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਸਿਰਫ ਸਾਨੂੰ ਅਧਿਆਤਮ ਵਾਸਤੇ ਰਾਹ ਦਿਖਾਇਆ ਸੀ। ਜਦ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਹੀ ਅਸੀਂ ਦੇਖਦੇ ਹਾਂ ਕਿ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜਿੱਤਾ ਕਿਛ ਖਾਏ। ਤਾਂ ਇੱਕ ਆਪਣੀ ਇੱਜ਼ਤ ਬਚਾਉਣ ਵਾਸਤੇ ਜਾਂ ਦੇਸ਼ ਦੀ ਜਿਹੜੀ ਨੂੰ ਲੁਟੇਰਿਆਂ ਤੋਂ ਬਚਾਉਣ ਵਾਸਤੇ ਜੇ ਤਲਵਾਰ ਚੁੱਕੀ ਆ, ਤਾਂ ਉਹਦੇ ਵਿੱਚ ਕੁਝ ਵੀ ਗਲਤ ਨਹੀਂ ਸੀ। ਉਹਨੂੰ ਇਸ ਤਰ੍ਹਾਂ ਦੇਖਣਾ ਕਿ ਅਧਿਆਤਮ ਜਿਹੜਾ ਸਿਰਫ ਪਰਮਾਤਮਾ ਦਾ ਨਾਂ ਲੈਣਾ ਆ, ਤੁਹਾਡੇ ਨਾਲ ਕੋਈ ਜਿੰਨੀ ਮਰਜ਼ੀ ਵਧੀਕੀ ਹੋਈ ਜਾਵੇ, ਉਹ ਜਿਹੜੀ ਧਾਰਨਾ ਹੈ ਬਿਲਕੁਲ ਗਲਤ ਆ। ਔਰ ਦੂਜੀ ਸਭ ਤੋਂ ਜਿਹੜੀ ਵੱਡੀ ਗੱਲ ਮੈਂ ਦੇਖਦਾ ਹਾਂ ਕਿ ਜੋ ਵੀ ਇਹ ਪੋਰਟਰੇ ਕਰ ਰਹੇ ਆ ਉਹ ਬੇਸਿਕਲੀ ਹਿਸਟੋਰੀਕਲ ਪਰਸਪੈਕਟਿਵ ਤੋਂ, ਕਿਉਂਕਿ jadunathsarkar ਜਿਹੜਾ ਹਿਸਟੋਰੀਅਨ ਸੀ ਔਰ ਬਹੁਤ ਘੱਟ ਸਮਝ ਸੀ ਉਹਨਾਂ ਨੂੰ ਗੁਰਬਾਣੀ ਬਾਰੇ, ਕਿਉਂਕਿ ਉਹਨਾਂ ਨੇ ਗੁਰਬਾਣੀ ਦਾ ਅਧਿਐਨ ਨਹੀਂ ਕੀਤਾ। ਜੇ ਗੁਰਬਾਣੀ ਦਾ ਅਧਿਐਨ ਕਰਦੇ ਤਾਂ ਸ਼ਾਇਦ ਇਸ ਤਰ੍ਹਾਂ ਦੀ ਗਲਤੀ ਨਾ ਕਰਦੇ। ਮੈਕਾਲਫ ਦਾ ਜ਼ਿਕਰ ਆਇਆ ਸੀ ਕਿ ਸ਼ੁਰੂ ਦੇ ਵਿੱਚ ਉਹਦੀ ਸੋਚ ਵੀ ਜਿਹੜੀ ਆ ਡਿਫਰੈਂਟ ਸੀ, ਇਹਨਾਂ ਵਾਂਗੂ ਸੋਚਦਾ ਸੀ, ਪਰ ਜਿੱਦਾਂ ਉਹਨੇ ਸਾਰਾ ਸਟੱਡੀ ਕੀਤਾ ਤਾਂ ਉਹਨੂੰ ਲੱਗਾ ਕਿ ਨਹੀਂ, ਸਿੱਖੀ ਜਿਹੜੀ ਆ ਉਹ ਬਹੁਤ ਇੱਕ ਡਿਫਰੈਂਟ ਚੀਜ਼ ਐਂਗਲ ਤੋਂ ਦੇਖਣ ਦੀ ਲੋੜ ਆ। ਤਾਂ ਉਹ ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਬੰਦਾ ਕ੍ਰਿਟਿਕ ਸੀ ਸਿੱਖੀਜ਼ਮ ਦਾ ਪਹਿਲਾਂ ਸਟਾਰਟਿੰਗ ਦੇ ਵਿੱਚ, ਉਹ ਐਂਡ ਦੇ ਵਿੱਚ ਸਿੱਖੀ ਧਾਰਨ ਕਰ ਲੈਂਦਾ ਆ ਔਰ ਉਹ ਆਪ ਲਿਖਦਾ ਹੈ ਕਿ ਮੈਨੂੰ ਇੰਨੀ ਨਫ਼ਰਤ ਨਾਲ ਦੇਖਦੇ ਮੇਰੇ ਕਮਿਊਨਿਟੀ ਦੇ ਲੋਕ ਵੀ ਪਤਾ ਨਹੀਂ ਮੈਂ ਕੀ ਸਿੱਖੀ ਧਾਰਨ ਕਰਕੇ ਮੈਂ ਕੋਈ ਕਿੰਨੀ ਵੱਡੀ ਗਲਤੀ ਕੀਤੀ ਆ। ਸੋ ਉਹ ਜਿਹੜੀ ਇੱਕ ਸੰਕੀਰਣ ਸੋਚ ਆ ਧਰਮ ਦੀ, ਉਹ ਜਿਹੜੀ ਉਹ ਸੋਚ ਤੋਂ ਸਾਨੂੰ ਗੁਰੂ ਸਾਹਿਬ ਨੇ ਬਿਲਕੁਲ ਵੱਖਰਾ ਕੀਤਾ ਹੈ ਕਿ ਇੱਕ ਸਿੱਖੀ ਦਾ ਫਲਸਫਾ ਜਿਹੜਾ ਬਾਕੀ ਧਰਮਾਂ ਨਾਲੋਂ ਇੱਥੇ ਵੱਖਰਾ ਹੋ ਜਾਂਦਾ ਆ ਕਿ ਸਿੱਖੀ ਜਿਹੜੀ ਆ ਹਰ ਇੱਕ ਧਰਮ ਨੂੰ, ਹਰ ਇੱਕ ਧਰਮ ਦੇ ਬੰਦੇ ਨੂੰ ਆਪਣੇ ਕਲਾਵੇ ਵਿੱਚ ਲੈਂਦੀ ਆ। ਉੱਥੇ ਇਹ ਨਹੀਂ ਹੈ ਕਿ ਤੁਸੀਂ ਮੇਰੇ ਧਰਮ ਵਿੱਚ ਆ ਜਾਓ, ਧਰਮ ਪਰਿਵਰਤਨ ਦੀ ਗੱਲ ਨਹੀਂ ਕਰਦੀ। ਤਾਂ ਉਹ ਕਹਿੰਦੇ ਵੀ ਤੁਸੀਂ ਜਿੱਥੇ ਮਰਜ਼ੀ ਰਹੋ, ਹਿੰਦੂ ਆ ਤਾਂ ਹਿੰਦੂ ਰਹੋ, ਮੁਸਲਮਾਨ ਆ ਤਾਂ ਮੁਸਲਮਾਨ ਰਹੋ, ਪਰ ਆਪਣੇ ਧਰਮ ਦੇ ਵਿੱਚ ਪੱਕੇ ਰਹੋ, ਧਰਮ ਦੇ ਅਸੂਲਾਂ ਦੇ ਉੱਤੇ ਚੱਲੋ। ਸੋ ਉਹ ਜਿਹੜੀ ਇੱਕ ਖੂਬਸੂਰਤੀ ਆ ਸਿੱਖੀ ਦੀ, ਉਹ ਪਛਾਣਨ ਤੋਂ rabindernathtagore ਜਾਂ jadunathsarkar ਜਿਹੜੇ ਆ ਉਹ ਨਹੀਂ ਸਮਝ ਸਕੇ ਜਾਂ ਸਮਝਣਾ ਚਾਹੁੰਦੇ ਨਹੀਂ ਸੀ। ਇਸ ਤਰ੍ਹਾਂ ਦੀ ਪ੍ਰੋਜੈਕਸ਼ਨ ਕਰਨੀ ਚਾਹੁੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਕਹਿੰਦੇ ਰਾਜਨੀਤਿਕ ਜਿਹੜੀ ਆ ਸਮੱਸਿਆ ਦੇ ਵਾਸਤੇ ਜਿਹੜਾ ਆ ਉਹ ਆਪਣਾ ਸਾਰੀ ਸ਼ਕਤੀ ਲਾਤੀ, ਜਦ ਕਿ ਉਹ ਇੱਕ ਧਰਮ ਦੀ ਰੱਖਿਆ ਵਾਸਤੇ ਸੀ, ਇੱਕ ਸੱਭਿਆਚਾਰ ਦੀ ਰੱਖਿਆ ਵਾਸਤੇ ਸੀ। ਫਿਰ ਇੱਕ ਹੋਰ ਜਿਹੜੀ ਉਹ ਵੱਡੀ ਗੱਲ ਕਰਦੇ ਆ ਕਿ ਗੁਰੂ ਅਰਜਨ ਦੇਵ ਦੀ ਜਿਹੜੀ ਸ਼ਹਾਦਤ ਆ ਉਹਦੇ ਬਾਰੇ ਟਿੱਪਣੀ ਕਰਦੇ ਆ ਕਿ ਉਹ ਜਿਹੜੀ ਆ ਉਹ ਰਾਜਸੀ ਸ਼ਹਾਦਤ ਸੀ, ਕਿ ਇੱਕ ਕੋਈ ਬੰਦਾ ਜਿਹੜਾ ਮਾਲੀਆ ਨਹੀਂ ਦਿੰਦਾ ਸੀ ਸਰਕਾਰ ਨੂੰ, ਤਾਂ ਉਹ ਮਾਲੀਆ ਜੇ ਨਹੀਂ ਦਿੰਦਾ ਸੀ ਤਾਂ ਜੇ ਕੋਈ ਹੋਰ ਵੀ ਹੁੰਦਾ ਤਾਂ ਉਹਨਾਂ ਵੀ ਇਹੋ ਵਤੀਰਾ ਹੋਣਾ ਸੀ ਜਿਹੜਾ ਗੁਰੂ ਅਰਜਨ ਦੇਵ ਜੀ ਨਾਲ ਹੋਇਆ। ਜਦ ਕਿ ਗੁਰੂ ਅਰਜਨ ਦੇਵ ਜੀ ਕੋਲ ਸਮਰੱਥਾ ਸੀ ਪੈਸੇ ਦੇਣ ਦੀ, ਪਰ ਉਹਨਾਂ ਨੇ ਜ਼ੁਲਮ ਜਿਹੜਾ ਆ ਜਾਂ ਅਧੀਨਗੀ ਜਿਹੜੀ ਬਾਦਸ਼ਾਹੀ ਸਰਕਾਰ ਨੇ ਕੀਤੀ, ਉਹ ਇੱਕ ਬਿਲਕੁਲ ਡਿਫਰੈਂਟ ਐਂਗਲ ਆ ਔਰ ਬਹੁਤ ਹੀ ਇੱਕ ਡਿਫਰੈਂਟ ਪਰਸਪੈਕਟਿਵ ਤੋਂ ਜਿਹੜਾ ਪੇਸ਼ ਕੀਤਾ ਗਿਆ ਕਿ ਜਿਹੜੀ ਸ਼ਹਾਦਤ ਆ ਗੁਰੂ ਅਰਜਨ ਦੇਵ ਜੀ ਦੀ ਉਹ ਰਾਜਸੀ ਸ਼ਹਾਦਤ ਸੀ। ਜਦ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਇਹ ਵੀ ਕਹਿੰਦਾ ਹੈ ਕਿ ਜਿਹੜਾ ਚੰਦੂ ਹੈ, ਚੰਦੂ ਖੱਤਰੀ, ਜਿਹਦੇ ਕਰਕੇ ਜਿਹੜੀ ਸ਼ਹਾਦਤ ਹੁੰਦੀ ਹੈ ਗੁਰੂ ਅਰਜਨ ਦੇਵ ਜੀ ਦੀ, ਤਾਂ ਉਹਦੇ ਬਾਰੇ ਵੀ ਲਿਖਦਾ ਹੈ ਕਿ ਉਹਦੇ ਨਾਲ ਇਹਨਾਂ ਨੇ ਗਲਤ ਜਿਹੜਾ ਆ ਉਹ ਲੜਾਈ ਲੈ ਲਈ ਤੇ ਉਹ ਰਾਜੇ ਦਾ ਦੀਵਾਨ ਸੀ। ਮਤਲਬ ਉਹ ਦੇਖਣ ਦੇ ਵਿੱਚ ਇੱਕ ਬੜੀ ਵੱਡੀ ਭੁੱਲ ਆ ਕਿ ਇੱਕ ਰਾਜੇ ਦਾ ਦੀਵਾਨ ਹੈ ਤੇ ਇੱਕ ਪਾਸੇ ਗੁਰੂ ਹੈ। ਉਹ ਸਮਝਦਾ ਕਿ ਰਾਜੇ ਦਾ ਦੀਵਾਨ ਜਿਹੜਾ ਬਹੁਤ ਵੱਡੀ ਚੀਜ਼ ਸੀ, ਤਾਂ ਗੁਰੂ ਸਾਹਿਬ ਨੂੰ ਜਿਹੜਾ ਆ ਉਹਦੇ ਨਾਲ ਕੋਈ ਝਗੜਾ ਜਿਹੜਾ ਆ ਮੁੱਲ ਨਹੀਂ ਲੈਣਾ ਚਾਹੀਦਾ ਸੀ। ਇਹੋ ਹੀ ਜਿਹੜੀ ਵੱਡੀਆਂ ਗਲਤੀਆਂ ਕਰਕੇ ਹੀ ਜਿਹੜੀ ਇਹ jadunathsarkar ਜਿਹੜੀ ਆ ਜਾਂ ਹੈਗੇ ਆ rabindernathtagore, ਉਹਨਾਂ ਦੀ ਵੱਡੀ ਗਲਤੀ ਇੱਥੇ ਇਹੋ ਹੀ ਰਹੀ ਹੈ ਕਿ ਉਹਨਾਂ ਨੇ ਗੁਰੂ ਸਾਹਿਬ ਨੂੰ ਗੁਰਬਾਣੀ ਦੀ ਲੋਅ ਦੇ ਵਿੱਚ ਜਾਂ ਗੁਰਮਤਿ ਦੀ ਲੋਅ ਦੇ ਵਿੱਚ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। bhagatlakshmansingh ਨੇ ਬਹੁਤ ਸਾਰੇ ਹਵਾਲੇ ਜਿਹੜੇ ਆ ਉਹ ਦੇ ਕੇ ਗੁਰਬਾਣੀ ਦੇ ਵਿੱਚੋਂ ਦੱਸਿਆ ਹੈ ਕਿ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਆ, ਉਹ ਬਿਲਕੁਲ ਇੱਕ ਸਮਾਨ ਆ। ਉਸ ਤਰ੍ਹਾਂ ਪਰਮਾਤਮਾ ਨੂੰ ਜਿਹੜਾ ਸਿਮਰਨ ਦੀ, ਇੱਕ ਪਰਮਾਤਮਾ ਦੀ ਗੱਲ ਕਰਦੀ ਆ, ਇੱਕ ਪਰਮਾਤਮਾ ਨੂੰ ਸਿਮਰਨ ਦੀ ਗੱਲ ਕਰਦੀ ਆ। ਤਵ ਪ੍ਰਸਾਦ ਸਵਈਏ ਦੇ ਵਿੱਚੋਂ ਬਹੁਤ ਸਾਰੀਆਂ ਉਹਨਾਂ ਨੇ ਤੁਕਾਂ ਦੀਆਂ ਉਦਾਹਰਨਾਂ ਦੇ ਕੇ ਦੱਸਿਆ ਕਿ ਜੋ ਸਿਧਾਂਤ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਸੀ, ਉਸੇ ਸਿਧਾਂਤ ਤੇ ਜਾ ਕੇ ਜਿਹੜੇ ਆ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਰਾ ਦਿੱਤਾ ਆ। ਤਾਂ ਇਸ ਕਰਕੇ ਉਹ ਜਿਹੜਾ ਇਹਨਾਂ ਦਾ ਇਸ ਤਰ੍ਹਾਂ ਦੇ ਟਿੱਪਣੀਆਂ ਕਰਨਾ ਆ ਉਹ ਬਿਲਕੁਲ ਜਾਇਜ਼ ਨਹੀਂ ਹੈ।
ਤੇ ਸਾਨੂੰ ਅਕਾਦਮਿਕ ਪੱਧਰ ਤੇ ਗੱਲ ਕੀਤੀ ਸੀ ਡਾਕਟਰ ਬਲਕਾਰ ਸਿੰਘ ਜੀ ਨੇ ਕਿ ਅਕਾਦਮਿਕ ਪੱਧਰ ਤੇ ਸਾਨੂੰ ਇਸ ਡਾਇਰੈਕਸ਼ਨ 'ਚ ਕੰਮ ਕਰਨ ਦੀ ਲੋੜ ਆ। ਤੇ ਮੈਂ ਵੀ ਸਮਝਦਾ ਹਾਂ ਕਿ ਜਿਹੜਾ ਸਾਡਾ ਬਹੁਤਾ ਲਿਟਰੇਚਰ ਆ, ਉਹ ਪੰਜਾਬੀ ਦੇ ਵਿੱਚ ਹੈ, ਤੇ ਪੰਜਾਬੀ ਜਿਹੜੀ ਆ ਆਮ ਜਿਹੜੇ ਵੈਸਟਰਨ ਕੰਟਰੀਜ਼ ਦੇ ਵਿੱਚ ਆ ਜਾਂ ਇੰਡੀਆ ਦੇ ਦੂਜੇ ਪਾਰਟਸ ਦੇ ਵਿੱਚ ਵੀ ਆ, ਜਿਹੜੇ ਬਹੁਤ ਲੋਕ ਆ ਉਹ ਨਹੀਂ ਸਮਝ ਸਕਦੇ। ਸੋ ਸਾਨੂੰ ਲੋੜ ਆ ਕਿ ਅਸੀਂ ਕੁਛ ਕੰਮ ਜਿਹੜੇ ਆ, ਜਿਸ ਤਰ੍ਹਾਂ ਇਹ ਇੰਗਲਿਸ਼ ਦੇ ਵਿੱਚ ਸੀ, ਇਹਦੀ ਟਰਾਂਸਲੇਸ਼ਨ ਹੋਈ ਆ ਪੰਜਾਬੀ ਦੇ ਵਿੱਚ, ਤਾਂ ਇਸ ਤਰ੍ਹਾਂ ਹੀ ਕੁਛ ਜਿਹੜਾ ਲਿਟਰੇਚਰ ਸਾਡਾ ਸਿੱਖੀ ਦੇ ਵਿੱਚ ਹੈ, ਖਾਸ ਕਰਕੇ ਗੁਰਮਤਿ ਸਿਧਾਂਤ ਬਾਰੇ ਸਾਡਾ ਲਿਟਰੇਚਰ ਆ, ਉਹਦੀ ਟਰਾਂਸਲੇਸ਼ਨ ਜਾਂ ਮੂਲ ਲਿਖਤਾਂ ਜਿਹੜੀਆਂ ਕੁਛ ਇੰਗਲਿਸ਼ 'ਚ ਹੋਣੀਆਂ ਚਾਹੀਦੀਆਂ, ਤਾਂ ਕਿ ਸਿੱਖੀ ਬਾਰੇ ਗੁਰਮਤਿ ਦੀ ਲੋਅ ਦੇ ਵਿੱਚ ਪੂਰੀ ਦੁਨੀਆ ਨੂੰ ਪਤਾ ਲੱਗ ਸਕੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਕਿ ਡਾਕਟਰ ਬਲਕਾਰ ਸਿੰਘ ਜੀ, ਡਾਕਟਰ ਕੇਹਰ ਸਿੰਘ ਜੀ ਵਰਗੇ ਜਾਂ ਹੋਰ ਜਿਹੜੇ ਐਸੇ ਪ੍ਰਬੁੱਧ ਸਿੱਖ ਵਿਦਵਾਨ ਆ, ਸੋ ਉਹਨਾਂ ਦੀ ਰਾਏ ਦੇ ਨਾਲ ਲੈ ਕੇ ਕੁਛ ਇਸ ਤਰ੍ਹਾਂ ਦਾ ਅਸੀਂ ਹੰਭਲਾ ਮਾਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਹੈ ਤੇ ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਇਸ ਤਰ੍ਹਾਂ ਦੇ ਕਾਰਜ ਜਿਹੜੇ ਆ ਉਹ ਕਰੀਏ। ਤਾਂ ਇਸ ਕਰਕੇ ਅਸੀਂ ਜਿੰਨਾ ਵੀ ਇਹਨਾਂ ਨੇ ਗੱਲ ਕੀਤੀ ਹੈ ਸਿੱਖ ਅਕਾਦਮਿਕਤਾ ਦੀ, ਤਾਂ ਜਿਸ ਤਰ੍ਹਾਂ ਵੀ ਸਾਨੂੰ ਇਹ ਸਲਾਹ ਦੇਣਗੇ ਜਾਂ ਹੋਰ ਵਿਦਵਾਨ ਜਿਹੜੇ ਆ ਉਹਨਾਂ ਤੋਂ ਅਸੀਂ ਸਲਾਹ ਲੈਣ ਦੀ ਕੋਸ਼ਿਸ਼ ਕਰਾਂਗੇ, ਤਾਂ ਜਿੰਨਾ ਵੀ ਇਸ ਡਾਇਰੈਕਸ਼ਨ ਦੇ ਵਿੱਚ ਕੰਮ ਕਰ ਸਕਦੇ ਹੋਏ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।